ਰੈਡੀ। ਫਾਟਕ ਲੱਗਣ ਕਾਰਨ ਗੱਡੀਆਂ ਖੜ੍ਹੀਆਂ ਸਨ ਅਤੇ ਇੱਕ ਨਿੱਕੀ ਜਿਹੀ ਕੁੜੀ ਨੰਗੇ ਪੈਰੀਂ ਇੱਕ ਗੱਡੀ ਵਾਲੇ ਨੂੰ ਆਪਣੇ ਪੈਰਾਂ ਵੱਲ ਇਸ਼ਾਰਾ ਕਰ ਕੇ ਪੈਸੇ ਮੰਗ ਰਹੀ ਸੀ ਡੰਡੀ। ਉਸ ਨੇ ਤਰਸ ਖਾ ਕੇ ਪੈਸੇ ਦੇ ਦਿੱਤੇ ਅਤੇ ਕੁੜੀ ਉੱਥੋਂ ਤੇਜ਼ੀ ਨਾਲ ਭੱਜਦੀ ਹੋਈ ਆਪਣੇ ਲਿਫ਼ਾਫ਼ੇ ਵਿੱਚੋਂ ਚੱਪਲਾਂ ਕੱਢ ਕੇ ਪਾ ਲੈਂਦੀ ਹੈ ਅਤੇ ਪੈਸੇ ਆਪਣੇ ਨਾਲ ਵਾਲੇ ਆਦਮੀ, ਜਿਹੜਾ ਕਿ ਦੂਰ ਖੜ੍ਹਾ ਸਭ ਕੁਝ ਵੇਖ ਰਿਹਾ ਸੀ, ਉਸ ਨੂੰ ਦੇ ਕੇ ਸ਼ਾਬਾਸ਼ ਲੈਣ ਦੀ ਝਾਕ ਕਰਦੀ ਹੈ, ਪਰ ਉਹ ਉਸ ਦੇ ਦੋ ਤਿੰਨ ਥੱਪੜ ਧਰ ਦਿੰਦਾ ਹੈ ਕਿ ਐਨੀ ਕੀ ਕਾਹਲ ਸੀ ਤੈਨੂੰ ਚੱਪਲਾਂ ਪਾਉਣ ਦੀ? ਹਾਲੇ ਗੱਡੀਆਂ ਖੜ੍ਹੀਆਂ ਹਨ, ਉਹਨਾਂ ਨੇ ਵੇਖ ਲਿਆ ਤੈਨੂੰ। ਤੈਨੂੰ ਦੱਸਿਆ ਸੀ ਕਿ ਇੰਜ ਨਹੀਂ ਕਰਨਾ। ਕੰਨ ਮਰੋੜ ਕੇ ਪੁੱਛਦਾ ਹੈ, ਫਿਰ ਗ਼ਲਤੀ ਕਰੇਂਗੀ? ਕੁੜੀ ਰੋ-ਰੋ ਕੇ ਕਹਿ ਰਹੀ ਸੀ ਕਿ ਮੇਰੇ ਪੈਰ ਮੱਚ ਰਹੇ ਸੀ, ਮੈਂ ਤਾਂ ਛੇਤੀ ਚੱਪਲਾਂ ਪਾ ਲਈਆਂ, ਅੱਗੇ ਤੋਂ ਨਹੀਂ ਕਰਾਂਗੀ ਡੰਡੀ। ਪਰ ਉਸ ਆਦਮੀ ਨੇ ਕੁੜੀ ਨੂੰ ਫਿਰ ਨੰਗੇ ਪੈਰੀਂ ਪੈਸੇ ਮੰਗਣ ਲਈ ਹੋਰ ਪਾਸੇ ਧੱਕ ਦਿੱਤਾ ਡੰਡੀ। ਮੈਂ ਕੋਲ ਖੜ੍ਹੀ ਛੱਲੀਆਂ ਭੁਣਵਾ ਰਹੀ ਸੀ। ਬੜਾ ਮਨ ਦੁਖੀ ਹੋਇਆ ਕਿ ਜਿਹੜਾ ਅਸਲ ਵਿੱਚ ਦੁਖੀ ਅਤੇ ਬੇਸਹਾਰਾ ਹੈ, ਉਸ ਨੂੰ ਕਿਵੇਂ ਪਹਿਚਾਣਿਆ ਜਾ ਸਕੇ? ਕੀ ਇਹਨਾਂ ਬੱਚਿਆਂ ਉੱਤੇ ਅਸੀਂ ਤਰਸ ਕਰੀਏ ਕਿ ਨਾ? ਕੀ ਇਹਨਾਂ ਤੋਂ ਕੰਮ ਕਰਵਾਉਣ ਵਾਲਿਆਂ ਨੂੰ ਕੋਈ ਨੱਥ ਪਾਏਗਾ? ਕੀ ਇਹ ਸੱਚਮੁੱਚ ਹੀ ਦੁਖੀ ਹਨ? ਰੈਡੀ। ਜਾਂ ਪੈਸਾ ਇਕੱਠਾ ਕਰ ਕੇ ਸ਼ੁਗਲ ਕਰਦੇ ਹਨ? ਸਾਡੇ ਨਾਲੋਂ ਵੀ ਵਧੀਆ ਖਾਂਦੇ-ਪੀਂਦੇ ਹੋਣ ਇਹ ਬੱਚਿਆਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਕੁਝ ਢਿੱਡ ਭਰਨ ਨੂੰ ਦਿੰਦੇ ਹੋਣਗੇ ਕਿ ਨਹੀਂ? ਸੋਚਾਂ ਵਿੱਚ ਪਈ ਨੂੰ ਛੱਲੀਆਂ ਵਾਲੀ ਨੇ ਮੈਨੂੰ ਛੱਲੀ ਤਿਆਰ ਕਰਕੇ ਆਵਾਜ਼ ਦਿੱਤੀ, "ਬੀਬੀ ਜੀ, ਚਾਲੀ ਰੁਪਏ ਦਿਓ ਅਤੇ ਛੱਲੀ ਲਓ।" ਡੰਡੀ। ਮੈਂ ਉਸ ਨੂੰ ਆਖਿਆ, "ਚਾਲੀ ਰੁਪਏ ਦੋ ਛੱਲੀਆਂ ਦੇ ਚਾਲੀ ਰੁਪਏ? ਕਿਵੇਂ ਲੁੱਟ ਪਈ ਹੈ, ਪੈਸੇ ਘੱਟ ਕਰ, ਬਹੁਤ ਜ਼ਿਆਦਾ ਹਨ।" ਡੰਡੀ। ਉਸ ਨੇ ਪੈਸੇ ਨਹੀਂ ਘਟਾਏ। ਡੰਡੀ। ਮੈਂ ਸੋਚਿਆ ਕਿ ਮੰਗਤੀ ਤੋਂ ਕੰਮ ਕਰਾਉਣ ਵਾਲੇ ਆਦਮੀ ਨਾਲੋਂ ਤਾਂ ਚੰਗੀ ਹੀ ਹੈ, ਇਹ ਮਿਹਨਤ ਤਾਂ ਕਰ ਰਹੀ ਹੈ, ਗਰਮੀ ਵਿੱਚ ਕਿਵੇਂ ਅੱਗ ਕੋਲ ਬੈਠੀ ਹੈ। ਡੰਡੀ। ਚਾਲੀ ਰੁਪਏ ਦੇ ਕੇ ਛੱਲੀਆਂ ਲੈ ਕੇ ਮੈਂ ਉੱਥੋਂ ਚਲੀ ਗਈ, ਪਰ ਮੇਰੇ ਦਿਮਾਗ ਵਿੱਚ ਬੱਚੀ ਦੇ ਮੱਚੇ ਪੈਰ ਹੀ ਆਈ ਗਏ ਕਿ ਹੋਰ ਜ਼ਿਆਦਾ ਮੱਚ ਗਏ ਹੋਣੇ, ਗਰਮੀ ਤਾਂ ਉਸ ਤੋਂ ਬਾਅਦ ਹੋਰ ਜ਼ਿਆਦਾ ਹੋ ਗਈ ਹੈ। ਡੰਡੀ। ਦਿਮਾਗ ਵਿੱਚ ਕਦੇ ਨੰਗੇ ਪੈਰ ਵਾਲੀ ਕੁੜੀ ਅਤੇ ਕਦੇ ਛੱਲੀਆਂ ਵਾਲੀ ਘੁੰਮ ਰਹੀ ਸੀ ਕਿ ਉਸ ਨੇ ਵੀ ਤਾਂ ਜ਼ਿਆਦਾ ਪੈਸੇ ਮੰਗ ਲਏ, ਉਹ ਵੀ ਮੰਗਤੀ ਹੀ ਲੱਗ ਰਹੀ ਸੀ ਮੈਨੂੰ ਕਿਸੇ ਪਾਸਿਓਂ। ਡੰਡੀ। ਛੱਲੀਆਂ ਵੀ ਮੱਚੀਆਂ ਸੜੀਆਂ ਹੀ ਦਿੱਤੀਆਂ ਸੀ ਉਸ ਨੇ, ਕੋਈ ਸਵਾਦ ਵੀ ਨਹੀਂ ਸੀ ਉਹਨਾਂ ਵਿੱਚ। ਪਤਾ ਨਹੀਂ ਦਿਮਾਗ ਹੀ ਗੁੱਸੇ ਨਾਲ ਭਰਿਆ ਹੋਇਆ ਸੀ ਤਾਂ ਕੁਝ ਵੀ ਚੰਗਾ ਨਹੀਂ ਲੱਗਿਆ। ਡੰਡੀ। ਫਿਰ ਗੱਡੀ ਬੱਤੀਆਂ।